ਸਰਕਾਰੀ ਹਸਪੀਟਲ ਦੇ ਤਸਵੀਰਾਂ ਦਿਖਾ ਰਹੇ ਹਾਂ। ਰੋਟਰੀ ਕਲੱਬ ਵੱਲੋਂ ਅੱਜ ਕੈਂਸਰ ਸਕਰੀਨਿੰਗ ਜਾਂਚ ਕੈਂਪ ਲਗਾਇਆ ਗਿਆ ਹੈ, ਜੋ ਕਿ ਫਰੀਦਕੋਟ ਦੀ ਟੀਮ ਵੱਲੋਂ ਅੱਜ ਮਰੀਜ਼ਾਂ ਦੀ ਜਾਂਚ ਕੀਤੀ ਜਾਏਗੀ। ਅੱਜ ਇਸ ਪ੍ਰੋਗਰਾਮ ਵਿੱਚ ਪਹੁੰਚੇ ਨੇ ਮੀਡੀਅਮ ਇੰਡਸਟਰੀ ਡਿਵੈਲਪਮੈਂਟ ਬੋਰਡ ਦੇ ਚੇਅਰਮੈਨ ਅਤੇ ਆਮ ਆਦਮੀ ਪਾਰਟੀ ਦੇ ਸਪੋਕਸਮੈਨ ਨੀਲ ਗਰਗ ਜੀ ਹੋਏ ਨੇ। ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਇਹ ਜੋ ਮਾਲਵਾ ਖੇਤਰ ਹੈ, ਇਹਦੇ ਵਿੱਚ ਕੈਂਸਰ ਜੋ ਵਧਦਾ ਜਾ ਰਿਹਾ ਹੈ ਤੇ ਕਿਆਂ ਵਾਸਤੇ, ਮਰੀਜ਼ਾਂ ਦੇ ਇਲਾਜ ਵਾਸਤੇ ਪੰਜਾਬ ਸਰਕਾਰ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਆ?
ਦੇਖੋ, ਪੰਜਾਬ ਸਰਕਾਰ ਲਗਾਤਾਰ ਹੈਲਥ ਜਾਣੀ ਕਿ ਖੇਤਰ ਦੇ ਵਿੱਚ ਵੱਡੇ ਜਾਣੀ ਕਿ ਤਬਦੀਲੀਆਂ ਲੈ ਕੇ ਆ ਰਹੀ ਹੈ। ਤੁਸੀਂ ਦੇਖੋਗੇ, ਪ੍ਰਾਇਮਰੀ ਕੇਅਰ ਤੋਂ ਲੈ ਕੇ secondary care, tertiary care, advance care, ਹਰ ਲੈਵਲ ਦੇ ਉੱਤੇ ਜਾਣੀ ਕਿ ਅਸੀਂ ਐਕਟਿਵ ਹੈਗੇ ਆ ਔਰ ਲਗਾਤਾਰ ਇਸ ਦੇ ਵਿੱਚ ਸੁਧਾਰ ਕਰ ਰਹੇ ਹਾਂ। ਜਿੱਥੇ ਇਨਫਰਾਸਟ੍ਰਕਚਰ ਦੇ ਵਿੱਚ ਸੁਧਾਰ ਕਰਨ ਦੀ ਜ਼ਰੂਰਤ ਸੀ, ਉੱਥੇ ਅਸੀਂ ਇਨਫਰਾਸਟ੍ਰਕਚਰ ਨੂੰ ਇੰਪਰੂਵ ਕਰ ਰਹੇ ਹਾਂ। ਔਰ ਅਸੀਂ ਇਹ ਵੀ ਦੇਖਿਆ ਕਿ ਸਾਡੇ ਤੋਂ ਪਹਿਲਾਂ ਡਾਕਟਰਾਂ ਦੀ ਬਹੁਤ ਵੱਡੀ ਕਮੀ ਸੀ। ਹਾਲਾਂਕਿ ਮੈਂ ਇਹ ਨਹੀਂ ਕਹਿੰਦਾ ਕਿ ਉਹ 100% ਦੂਰ ਹੋ ਗਈ ਹੈ, ਬਟ ਅਸੀਂ ਕਾਫੀ ਹੱਦ ਤੱਕ ਇਹ ਖੱਪਾ ਭਰਨ ਦੀ ਕੋਸ਼ਿਸ਼ ਕੀਤੀ ਔਰ ਕਾਫੀ ਡਾਕਟਰਾਂ ਦੀ ਭਰਤੀ ਕੀਤੀ ਹੈ ਔਰ ਲਗਾਤਾਰ ਡਾਕਟਰਾਂ ਦੀ ਭਰਤੀ ਕਰ ਰਹੇ ਹਾਂ। ਔਰ ਜਿੱਥੋਂ ਤੱਕ ਇਹ ਕੈਂਸਰ ਦਾ ਸੰਬੰਧ ਹੈ, ਸਭ ਤੋਂ ਪਹਿਲੇ ਤਾਂ ਮੈਂ ਧੰਨਵਾਦ ਕਰਨਾ ਚਾਹਾਂਗਾ ਐਡਵੋਕੇਟ ਹਰਪ੍ਰੀਤ ਸਿੰਘ ਜੀ ਦਾ, ਜਿਹੜਾ ਕਿ ਰੋਟਰੀ ਕਲੱਬ ਦੇ ਪ੍ਰਧਾਨ ਨੇ, ਔਰ ਸਾਡੇ ਹਲਕਾ ਇੰਚਾਰਜ ਅਨੁ ਨਾਰੰਗ ਜੀ ਦਾ, ਕਿ ਇਹਨਾਂ ਨੇ ਸਾਰਿਆਂ ਨੇ ਮਿਲ ਕੇ ਅਬੋਹਰ ਦੇ ਵਿੱਚ ਜਿਹੜਾ ਇਹ ਅੱਜ ਕੈਂਪ ਲਗਾਇਆ ਹੈਗਾ, ਇਹ ਮਾਨਵਤਾ ਦੀ ਵੱਡੀ ਸੇਵਾ ਆ, ਕਿਉਂਕਿ ਬਹੁਤ ਸਾਰੇ ਲੋਕ ਡਰਦੇ ਟੈਸਟ ਨਹੀਂ ਕਰਾਉਂਦੇ ਔਰ ਕਈਆਂ ਲੋਕਾਂ ਕੋਲੇ ਵਿਚਾਰਿਆਂ ਕੋਲੇ ਮਤਲਬ ਸਾਧਨ ਨਹੀਂ ਹੁੰਦੇ, ਪੈਸੇ ਨਹੀਂ ਹੁੰਦੇ ਉਹ ਟੈਸਟ ਕਰਾਉਣ ਦਾ, ਕਿਉਂਕਿ ਟੈਸਟ ਮਹਿੰਗੇ ਹੁੰਦੇ ਆ। ਸੋ ਜੇਕਰ ਯਾਨੀ ਕਿ ਜਿਹੜੀ ਕੈਂਸਰ ਦੀ ਆ ਅਰਲੀ ਡਿਟੈਕਸ਼ਨ ਹੋ ਜਾਂਦੀ ਆ, ਤਾਂ ਉਹ ਕਿਉਰੇਬਲ ਹੈਗੀ ਆ। ਔਰ ਮਾਨ ਸਾਹਿਬ ਦੀ ਸਰਕਾਰ ਵੱਲੋਂ ਵੀ, ਪੰਜਾਬ ਸਰਕਾਰ ਵੱਲੋਂ ਵੀ 1.5 ਲੱਖ ਰੁਪਏ ਦੀ ਸਹਾਇਤਾ ਰਾਸ਼ੀ ਜਿਹੜੀ ਹੈਗੀ ਹੈ, ਕੈਂਸਰ ਦੇ ਮਰੀਜ਼ਾਂ ਵਾਸਤੇ ਦਿੱਤੀ ਜਾਂਦੀ ਆ। ਇੱਥੋਂ ਟੈਸਟ ਕਰਾਉਣ ਤੋਂ ਬਾਅਦ ਜੇਕਰ ਕੈਂਸਰ ਡਿਟੈਕਟ ਹੋ ਜਾਂਦਾ, ਤਾਂ ਜਿੱਦਾਂ ਮੈਡੀਕਲ ਕਾਲਜ ਫਰੀਦਕੋਟ ਹੈਗਾ ਸਾਡੇ ਲਾਗੇ, ਜਾਣੀ ਕਿ ਬਠਿੰਡੇ ਦਾ ਐਡਵਾਂਸ ਕੇਅਰ ਸੈਂਟਰ ਹੈਗਾ, ਜਿਹੜੇ ਕਿ ਪੰਜਾਬ ਸਰਕਾਰ ਦੇ ਅਦਾਰੇ ਹੈਗੇ ਆ, ਤੇ ਜਾਂ ਜਿੱਥੇ ਜਿੱਥੇ ਉਹ ਮਾਨਤਾ ਹੈਗੀ ਹੈ 1.5 ਲੱਖ ਰੁਪਏ ਦੀ, ਉੱਥੋਂ ਟ੍ਰੀਟਮੈਂਟ ਕਰਾ ਕੇ ਕੋਈ ਸਹਾਇਤਾ ਲੈ ਸਕਦੇ ਆ। ਔਰ ਜੇ ਅਰਲੀ ਸਟੇਜ ਦੇ ਵਿੱਚ ਡਿਟੈਕਟ ਹੋ ਜਾਂਦਾ, ਮੈਨੂੰ ਪੂਰਾ ਉਮੀਦ ਆ ਉਹ ਇਹਨਾਂ ਪੈਸਿਆਂ ਦੇ ਵਿੱਚ ਹੀ ਸਰ ਜਾਂਦਾ। ਕੋਈ ਯਾਨੀ ਕਿ ਆਰਥਿਕ ਬਰਡਨ ਵੀ ਜਿਹੜਾ ਹੈ, ਉਹ ਮਰੀਜ਼ ਦੇ ਉੱਤੇ ਨਹੀਂ ਪੈਂਦਾ।
ਠੀਕ ਹੈ ਤੇ ਜੀ, ਰੋਟਰੀ ਕਲੱਬ ਵੱਲੋਂ ਅੱਜ ਜਾਂਚ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ ਜੀ?
ਸਾਡੇ ਸਾਰੇ ਕਲੱਬ ਦੇ ਮੈਂਬਰ ਸਾਹਿਬਾਨ ਵੱਲੋਂ ਸਹਿਯੋਗ ਕਰਕੇ, ਹਲਕਾ ਇੰਚਾਰਜ ਜੀ ਦੀ ਮਦਦ ਨਾਲ ਇਹ ਜਿਹੜਾ ਸਾਰਾ ਕੈਂਪ ਜਿਹੜਾ ਆਰਗੇਨਾਈਜ਼ ਕੀਤਾ ਗਿਆ, ਜਿਸ ਵਾਸਤੇ ਨੀਲ ਗਰਗ ਜੀ ਨੂੰ ਅੱਜ ਬਠਿੰਡਾ ਤੋਂ ਕਾਲ ਕੀਤਾ ਸੀ ਔਰ ਸਾਡੇ ਇੱਕ ਸੱਦੇ ਤੇ ਅਬੋਹਰ ਪਹੁੰਚੇ। ਸਭ ਤੋਂ ਪਹਿਲਾਂ ਮੈਂ ਇਹਨਾਂ ਦਾ thanks ਕਰਦਾ। ਜਿਸ ਵੀ ਵਿਅਕਤੀ ਨੂੰ, ਜਿਸ ਵੀ ਪਰਸਨ ਨੂੰ ਕੋਈ ਲੋੜ ਹੈ, ਸਾਡੀ ਰੋਟਰੀ ਕਲੱਬ ਹਰ ਵੇਲੇ ਉਹਨਾਂ ਲਈ ਸਾਥ ਦੇਗਾ। ਕਿਸੇ ਤਰ੍ਹਾਂ ਦੇ ਉਪਰਾਲੇ ਦੀ ਲੋੜ ਹੈ ਕਿਸੇ ਮਰੀਜ਼ ਵਾਸਤੇ, ਕੋਈ ਵੀ ਹੈ, ਅਸੀਂ ਉਹਦੇ ਵਾਸਤੇ ਹੈਲਪਫੁਲ ਆ। ਸਾਡੀ ਕਲੱਬ ਦੀ ਟੀਮ ਕੁਝ ਪੈਸੇ ਅਸੀਂ ਕੋਲੋਂ ਵੀ ਇਕੱਠੇ ਕਰਕੇ ਅਸੀਂ ਮਰੀਜ਼ ਦੀ ਮਦਦ ਕਰਦੇ ਹਾਂ, ਨਾ ਕਿ ਸਿਰਫ ਕਿ ਅਸੀਂ ਗਵਰਨਮੈਂਟ ਹਸਪੀਟਲ ਦੀ ਮਦਦ ਕਰ ਲੈਂਦੇ ਹਾਂ। ਔਰ ਮੈਂ ਸਾਰਿਆਂ ਅੱਗੇ ਅਪੀਲ ਕਰਦਾ ਕਿ ਇਸ ਕੈਂਪ ਦੇ ਵਿੱਚ ਵੱਧ ਤੋਂ ਵੱਧ ਆਉਣ ਤੇ ਇਸ ਦਾ ਫਾਇਦਾ ਉਠਾਉਣ, ਕਿਉਂਕਿ ਜਿਹੜਾ 4-5 ਹਜ਼ਾਰ ਰੁਪਏ ਦਾ ਖਰਚਾ ਟੈਸਟ ਦਾ, ਉਹ ਇੱਥੇ ਬਚ ਸਕਦਾ ਹੈ। Thank you ਜੀ।
ਸ਼ਹਿਰ ਦੀ ਜਿਹੜੀ ਰੋਟਰੀ ਕਲੱਬ ਹੈ, ਇਹਨਾਂ ਦਾ ਬਹੁਤ ਧੰਨਵਾਦ ਹੈ ਵੀ ਸ਼ਹਿਰ ਵਾਸਤੇ ਸਾਡੇ ਹਰਪ੍ਰੀਤ ਜੀ ਪ੍ਰੈਜ਼ੀਡੈਂਟ ਹੈ, ਬਹੁਤ ਧੰਨਵਾਦ ਹੈ ਵੀ ਇੱਕ ਐਡਾ ਅੱਛਾ ਉਪਰਾਲਾ ਜਿਹੜਾ ਇੱਥੇ ਕੀਤਾ ਹੈ ਅਬੋਹਰ ਸ਼ਹਿਰੀਆਂ ਵਾਸਤੇ, ਅਬੋਹਰ ਦੇ ਲੋਕਾਂ ਵਾਸਤੇ, ਆਸੇ-ਪਾਸੇ ਦੇ ਪਿੰਡਾਂ ਦੇ ਲੋਕਾਂ ਵਾਸਤੇ, ਵੀ ਕੋਈ ਵੀ ਆ ਕੇ ਫ੍ਰੀ ਟੈਸਟ ਇੱਥੇ ਕਰਾ ਸਕਦਾ ਹੈ। ਸਾਡੇ ਨੀਲ ਗਰਗ ਜੀ ਸਾਡੇ ਚੇਅਰਮੈਨ ਨੇ, ਪ੍ਰਵਕਤਾ ਨੇ, ਇਹ ਸਪੈਸ਼ਲ ਤੌਰ ਤੇ, ਉਚੇਚੇ ਤੌਰ ਤੇ ਸਾਡੇ ਕੋਲ ਆਏ ਆ, ਇਹਨਾਂ ਦਾ ਵੀ ਧੰਨਵਾਦ ਹੈ। ਮੈਸੇਜ ਇਹੀ ਹੈ ਸਾਰਿਆਂ ਨੂੰ, ਜਿਹੜੇ ਜਿਹੜੇ ਵੀ ਇਹ ਚੈਨਲ ਦੇਖ ਰਹੇ ਹੈ ਜਾਂ ਜਿਨ੍ਹਾਂ ਤੱਕ ਆਵਾਜ਼ ਜਾ ਰਹੀ ਹੈ, ਵੀ ਟੈਸਟ ਕਰਾਓ, ਡਰੋ ਨਹੀਂ। ਕੈਂਸਰ ਤੋਂ ਡਰਨ ਦੀ ਲੋੜ ਨਹੀਂ ਹੈ, ਟੈਸਟ ਜ਼ਰੂਰੀ ਹੈ। ਟੈਸਟ ਕਰਾਓਗੇ, ਫਸਟ ਸਟੇਜ ਤੇ ਤਾਂ 100% ਕਿਉਰੇਬਲ ਹੈ। ਦੂਜੀ ਤੀਜੀ ਸਟੇਜ ਤੇ ਵੀ ਜੇ ਇਲਾਜ ਕਰਾਣੇ ਆ ਤਾਂ ਕਾਫੀ ਅੱਛੀ ਜ਼ਿੰਦਗੀ ਅੱਗੋਂ ਤੁਹਾਨੂੰ ਮਿਲ ਸਕਦੀ ਹੈ, ਦਰਦ ਭਰੀ ਜ਼ਿੰਦਗੀ ਤੋਂ ਛੁਟਕਾਰਾ ਹੋ ਸਕਦਾ ਹੈ। ਇਸ ਕਰਕੇ ਟੈਸਟ ਜ਼ਰੂਰੀ ਹੈ, ਸਭ ਤੋਂ ਪਹਿਲਾ ਕੰਮ ਹੀ ਟੈਸਟ ਦਾ ਹੈ। ਤੇ ਰੋਟਰੀ ਕਲੱਬ ਨੇ ਇਹ ਉਪਰਾਲਾ ਕੀਤਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹੈ ਤੇ ਧੰਨਵਾਦ ਹੈ। ਤੇ ਸਾਰਿਆਂ ਨੂੰ ਇਹ ਮੇਰੀ ਅਪੀਲ ਹੈ ਵੀ ਵੱਧ ਤੋਂ ਵੱਧ ਅੱਜ ਆ ਕੇ, ਅੱਜ ਲੱਗਿਆ ਟੈਸਟ ਆਪਣੇ ਕੋਲ, ਆਪਣੇ ਸ਼ਹਿਰ ਚ ਆਏ, ਆਪਣੇ ਘਰੇ ਆਏ ਹੈ, ਤੇ ਆ ਕੇ ਸਾਰੇ ਜਿਹਨੂੰ ਵੀ ਸ਼ੱਕ ਲੱਗਦਾ ਹੈ ਜਾਂ ਜਿਹੜੀਆਂ ਲੇਡੀਜ਼ 45-50 ਸਾਲ ਤੱਕ ਦੀਆਂ, ਉਹ ਆ ਕੇ ਜ਼ਰੂਰ ਟੈਸਟ ਕਰਾਉਣ ਇੱਥੇ ਆ ਕੇ। ਸਾਰਿਆਂ ਦਾ ਧੰਨਵਾਦ।
ਸਭ ਤੋਂ ਪਹਿਲਾਂ ਦੈਨਿਕ ਸਵੇਰਾ ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਆਪਣੇ ਸ਼ਹਿਰ ਵਿੱਚ ਕੈਂਸਰ ਕੈਂਪ ਦਾ ਆਯੋਜਿਤ ਕੀਤਾ ਗਿਆ ਹੈ। ਖਾਸ ਕਰਕੇ ਇਹ ਕੈਂਪ ਮੈਂ ਕਹਾਂਗੀ ਲੇਡੀਜ਼ ਨੂੰ ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਲੈਣਾ ਚਾਹੀਦਾ ਹੈ, ਕਿਉਂਕਿ 40 ਪਲੱਸ, 45, 50 ਜਿਹੜੀਆਂ ਏਜ ਦੀਆਂ ਔਰਤਾਂ ਨੇ, ਉਹ ਥੋੜ੍ਹਾ ਜਿਹਾ ਸ਼ਰਮ ਵੀ ਮਹਿਸੂਸ ਕਰਦੀਆਂ ਤੇ ਆਪਣਾ ਜਿਹੜਾ ਚੈੱਕਅਪ ਵੀ ਨਹੀਂ ਕਰਾਉਂਦੀਆਂ। ਇਹ ਚੈੱਕਅਪ ਜਿਹੜਾ ਉਹਨਾਂ ਨੂੰ ਅੱਜ ਫ੍ਰੀ ਹੈਗਾ ਔਰ ਇਹ ਟੈਸਟਾਂ ਦਾ ਖਰਚਾ ਵੀ ਬਹੁਤ ਹੈ, ਤੁਸੀਂ ਸਾਰੇ ਜਾਣਦੇ ਹੀ ਹੋ। ਮੈਂ ਇਹੀ ਔਰਤਾਂ ਨੂੰ ਕਹਾਂਗੀ ਕਿ ਤੁਸੀਂ ਆਪਣੀ ਜਿਹੜੀ ਹੈ ਟੈਸਟ ਕਰਾਓ ਤੇ ਆਪਣੇ ਜਿਹੜੇ ਪਰਿਵਾਰ ਹੈ ਉਹਨਾਂ ਨੂੰ ਉਜੜਨ ਤੋਂ ਬਚਾਓ, ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ ਜਿਸ ਘਰ ਵਿੱਚ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਹੋ ਜਾਂਦੀ ਹੈ ਤੇ ਘਰ ਜਿਹੜੇ ਨੇ ਬਿਲਕੁਲ ਖਾਲੀ ਹੋ ਜਾਂਦੇ ਨੇ। ਔਰ ਕਈ ਵਾਰ ਕੀ ਹੈ ਕਿ ਆਪਣੇ ਕੋਲ ਖਰਚਾ ਨਹੀਂ ਹੁੰਦਾ, ਅਸੀਂ ਉਸ ਖਰਚੇ ਦੀ ਜਿਹੜੀ ਆ ਲੋੜ ਨੂੰ ਪੂਰਾ ਨਹੀਂ ਕਰ ਸਕਦੇ, ਤਾਂ ਵੀ ਸਾਡੇ ਜਿਹੜਾ ਇੱਕ ਜੀਅ ਚਲਾ ਜਾਂਦਾ ਹੈ। ਸੋ ਅਗਰ ਆਪਾਂ ਇਸ ਨਾਲ ਇੱਕ ਵੀ ਆਦਮੀ ਦੀ ਜਾਨ ਬਚਾ ਸਕਦੇ ਹਾਂ ਜਾਂ ਔਰਤ ਦੀ ਜਾਨ ਬਚਾ ਸਕਦੇ ਹਾਂ, ਤੇ ਉਹ ਵੱਧ ਤੋਂ ਵੱਧ ਅੱਗੇ ਆ ਕੇ ਇਸ ਕੈਂਪ ਦਾ ਹਿੱਸਾ ਬਣਨ। ਇੰਨਾ ਹੀ ਕਹਿੰਦੇ ਹੋਏ ਮੈਂ ਧੰਨਵਾਦ ਕਰਦੀ ਹਾਂ।
ਰੋਟਰੀ ਕਲੱਬ ਵੱਲੋਂ ਅੱਜ ਅਬੋਹਰ ਦੇ ਸਰਕਾਰੀ ਹਸਪੀਟਲ ਦੇ ਵਿੱਚ ਲਗਾਏ ਗਏ ਕੈਂਸਰ ਜਾਂਚ ਕੈਂਪ ਦੇ ਮੁੱਖ ਮਹਿਮਾਨ ਵਜੋਂ ਪਹੁੰਚੇ ਮੀਡੀਅਮ ਇੰਡਸਟਰੀ ਡਿਵੈਲਪਮੈਂਟ ਬੋਰਡ ਦੇ ਚੇਅਰਮੈਨ ਅਤੇ ਆਮ ਆਦਮੀ ਪਾਰਟੀ ਦੇ ਸਪੋਕਸਪਰਸਨ ਨੀਲ ਗਰਗ ਨੇ ਅੱਜ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਪਹਿਲੀ ਸਟੇਜ ਦਾ ਜੇ ਕੈਂਸਰ ਡਿਟੈਕਟ ਹੋ ਜਾਏ ਤਾਂ ਉਹਨਾਂ ਦਾ ਇਲਾਜ ਸੰਭਵ ਹੈਗਾ ਤੇ ਪੰਜਾਬ ਸਰਕਾਰ ਵੱਲੋਂ 1.5 ਲੱਖ ਰੁਪਏ ਦੀ ਸਹਾਇਤਾ ਰਾਸ਼ੀ ਦਿੱਤੀ ਜਾਂਦੀ ਹੈ, ਜਿਹਦੇ ਨਾਲ ਪਹਿਲੀ ਸਟੇਜ ਦਾ ਕੈਂਸਰ ਜਿਹੜਾ ਕਿਉਰ ਹੋ ਸਕਦਾ ਹੈ। ਇਸ ਕਰਕੇ ਲੋਕਾਂ ਨੂੰ ਘਬਰਾਉਣ ਦੀ ਬਜਾਏ ਇਹਦੇ ਕੈਂਪਾਂ ਦਾ ਲਾਭ ਚੁੱਕਣਾ ਚਾਹੀਦਾ ਹੈ ਤੇ ਜੋ ਖਰਚੇ ਹੁੰਦੇ ਆ ਉਹਨਾਂ ਤੋਂ ਬਚਾਅ ਕਰਕੇ ਆਪਣਾ ਇਲਾਜ ਕਰਵਾਉਣਾ ਚਾਹੀਦਾ ਹੈ।